ਸਤਿ ਸ੍ਰੀ ਅਕਾਲ। ਅੱਜ ਭਾਈ ਇੱਧਰ ਜੀ ਨੂੰ ਨੇੜੇ ਜਿਹੇ ਹੋ ਜਾਣ ਬ੍ਰਦਰ, ਤੇਰੇ ਬਿਨਾਂ ਤਾਂ ਸਾਨੂੰ ਤਹਿਸੀਲ 'ਚ ਨਹੀਂ ਵੜਨ ਦਿੰਦੇ ਯਾਰ। ਕੋਈ ਨਹੀਂ, ਬਸ ਨਹੀਂ ਕਰਨਾ, ਬਸ ਲੋੜ ਨਹੀਂ। ਇੱਥੋਂ ਖਿੱਚ ਦੀ, ਆਹ ਕਰਦੀ ਚੰਗਾ, ਫੋਟੋ ਖਿੱਚਣੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂ, ਹਾਂ, ਪਾਵਾਂ। ਹਾਂ, ਹਾਂ, ਹਾਂ। ਇੱਥੇ ਵਿਚਾਲੇ, ਵਿਚਾਲੇ, ਵਿਚਾਲੇ ਕਰ ਦੇ। ਚਾਚਾ, ਧੰਨਵਾਦ ਕਰ, ਧੰਨਵਾਦ ਕਰ।
ਹਾਂਜੀ, ਹਾਂਜੀ। ਇੱਧਰ ਹੋ ਜਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਛਾ, ਇੱਥੇ ਲਾ ਕੇ ਬੋਲੀਏ। ਓਕੇ। ਹਾਂਜੀ, ਹਾਂਜੀ, ਕਰਦੇ ਹਾਂ। ਸਾਡੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਬੀਬੀ ਕਰਮਜੀਤ ਕੌਰ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ 11 ਕਨਾਲਾਂ ਜ਼ਮੀਨ ਦੀਆਂ ਗੁਰਦੁਆਰਾ ਸਾਹਿਬ ਨੂੰ ਸੇਵਾ ਕਰਕੇ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ। ਅਸੀਂ ਸਾਰੇ ਨਗਰ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਬੀ ਕਰਮਜੀਤ ਕੌਰ ਦਾ, ਉਹਨਾਂ ਦੇ ਬੇਟੇ ਦਾ, ਭਾਈ ਸਾਹਿਬ ਦਾ, ਅਤਲੇ ਸਾਹਿਬ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।